ਅਮਰੀਕਾ ਦੇ ਵਿੱਚ ਨੌਜਵਾਨ ਜਿੱਤੋਂ ਇੱਕ ਹਾਦਸਾ ਹੋਇਆ ਤਿੰਨ ਜਾਨਾਂ ਚਲੀਆਂ ਗਈਆਂ ਟਰਾਲਾ ਚਲਾ ਰਿਹਾ ਸੀਗਾ ਗਲਤੀ ਵੀ ਹੈ ਉਹਦੀ ਬਹੁਤ ਵੱਡੀ ਗਲਤੀ ਹੈ ਤਿੰਨ ਕੀਮਤੀ ਜ਼ਿੰਦਗੀਆਂ ਜਿਹੜੀਆਂ ਚਲੀਆਂ ਗਈਆਂ ਨੇ ਮੌਤਾਂ ਹੋਈਆਂ ਨੇ ਤਿੰਨ ਉਸ ਐਕਸੀਡੈਂਟ ਦੇ ਵਿੱਚ ਤੇ ਸਾਡੀ ਹਮਦਰਦੀ ਦਿਲੋਂ ਉਸ ਪਰਿਵਾਰ ਨਾਲ ਹੈ ਜਿਹੜਾ ਜਿਨ੍ਹਾਂ ਨੇ ਘਰ ਦੇ ਪਰਿਵਾਰ ਦੇ ਮੈਂਬਰ ਚਲੇ ਗਏ ਆ ਉਹਨਾਂ ਪਰਵਾਰ ਨਾਲ ਹਮਦਰਦੀ ਹੈ ਜਾਣ ਵਾਲਿਆਂ ਨਾਲ ਵੀ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ੇ ਬਹੁਤ ਉਪਦਾਈ ਘਟਨਾ ਸੀਗੀ ਕਿ ਉਹ ਤਿੰਨ ਜਾਨੇ ਜਿਹੜੇ ਮਾਰੇ ਗਏ ਆ ਪਰ ਮੈਂ ਅਪੀਲ ਕਰਦਾ ਬਾਹਰਲੇ ਮੁਰਖਾਂ ਦੇ ਰਹਿੰਦੇ ਪੰਜਾਬੀਆਂ ਨੂੰ ਕਿ ਅੱਜ ਸਾਨੂੰ ਉਸ ਨੌਜਵਾਨ ਦੀ ਬਾਹ ਫੜਨੀ ਚਾਹੀਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਵਰਤਾਓ ਕੀਤਾ ਜਾ ਰਿਹਾ ਕਿਵੇਂ ਉੱਥੇ ਜਿਹੜਾ ਫਲੋਰੀਡਾ ਦਾ ਗਵਰਨਰ ਹੈ ਉਸ ਨੌਜਵਾਨ ਨੂੰ ਕਿਵੇਂ ਧੌਣ ਤੋਂ ਫੜ ਕੇ ਜਹਾਜ਼ ਤੋਂ ਲਾ ਕੇ ਤੇ ਗੱਡੀ 'ਚ ਬਿਠਾ ਰਿਹਾ ਹੈ ਜਾਂ ਕਿਵੇਂ ਉੱਥੇ ਇੱਕ ਕਮਿਊਨਿਟੀ ਨੂੰ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜੋ ਹੋਰ ਕਈ ਤਰੀਕਿਆਂ ਨਾਲ ਉੱਥੋਂ ਦੇ ਗੋਰੇ ਤੇ ਜਿਹੜੇ ਦੂਜੇ ਲੋਕ ਨੇ ਉੱਥੋਂ ਦੇ ਉਹ ਕਿਸ ਤਰੀਕੇ ਨਾਲ ਟਾਰਗੇਟ ਕਰ ਰਹੇ ਨੇ ਸਿੱਖਾਂ ਨੂੰ ਦੇਖੋ ਇਹ ਬਾਹਰ ਰਹਿੰਦੇ ਲੋਕਾਂ ਨੂੰ ਪਤਾ ਲੱਗਿਆ ਕਿ ਜਿਹੜੇ ਇਹ ਦੋ ਪਾਰਟੀਆਂ ਨੇ ਡੈਮੋਕ੍ਰੈਟਿਕ ਪਾਰਟੀ ਅਤੇ ਦੂਜੀ ਜਿਹੜੀ ਹੈਗੀ ਆ ਕੀ ਅਜੇ ਦੀ ਦੂਜੀ ਪਾਰਟੀ ਆ ਪਤਾ ਰਿਪਬਲਿਕਨ ਇਹਨਾਂ ਦੋ ਪਾਰਟੀਆਂ ਦੀ ਆਪਸੀ ਤਸਲ ਦੇ ਵਿੱਚ ਟਾਰਗੇਟ ਜਿਹੜਾ ਨਿਸ਼ਾਨਾ ਉਹ ਸਾਡੇ ਲੋਕ ਬਣਾਏ ਜਾ ਰਹੇ ਐਕਸੀਡੈਂਟ ਪਹਿਲਾਂ ਵੀ ਉੱਥੇ ਹੁੰਦੇ ਆ ਇਹ ਤਿੰਨ ਬੰਦੇ ਮਰੇ ਆ 10-10 ਬੰਦੇ ਵੀ ਉੱਥੇ ਮਰੇ ਆ ਕੋਈ ਮੈਕਸੀਕੋ ਦਾ ਕੋਈ ਡਰਾਈਵਰ ਸੀ ਉਹਦੇ 10 ਬੰਦੇ ਮਰੇ ਆ ਜੋ ਹੋਰ ਵੀ ਬਹੁਤ ਵਾਰੀ ਇਹ ਇਹ ਐਕਸੀਡੈਂਟ ਦੀਆਂ ਘਟਨਾਵਾਂ ਵਾਪਰਦੀਆਂ ਨੇ ਪਰ ਉਹਨੂੰ ਇਸ ਤਰੀਕੇ ਨਾਲ ਟ੍ਰੀਟ ਕੀਤਾ ਜਾ ਰਿਹਾ ਹੈ ਕੁਝ ਨੌਜਵਾਨ ਨੂੰ ਜਿਵੇਂ ਕੋਈ ਬਹੁਤ ਵੱਡਾ ਅੱਤਵਾਦੀ ਫੜ ਲਿਆ ਹੁੰਦਾ ਸੋ ਇਹ ਅਸਲ ਦੇ ਵਿੱਚ ਬਹਾਨਾ ਜਿਹੜਾ ਉਹ ਭਾਲ ਰਹੇ ਨੇ ਕੋਈ ਨਾ ਕੋਈ ਬਹਾਨਾ ਭਾਲ ਕੇ ਉਹਨਾਂ ਨੇ ਤੁਹਾਡਾ ਪੂਰਨ ਤੌਰ ਦੇ ਉੱਤੇ ਅਮਰੀਕਾ ਦੇ ਵਿੱਚੋਂ ਤੁਹਾਨੂੰ ਕੱਢਣਾ ਹੈ ਕੋਈ ਨਾ ਕੋਈ ਬਹਾਨਾ ਬਣਾਉਣਗੇ ਉਹ ਤੇ ਇਹਦੇ ਲਈ ਉੱਥੇ ਰਹਿੰਦੇ ਸਮੁੱਚੇ ਸਾਡੇ ਪੰਜਾਬੀਆਂ ਨੂੰ ਤਾਂ ਨਾਲ ਖੜਨਾ ਚਾਹੀਦਾ ਕੋਈ ਦਸਕਤ ਮੁਹਿਮ ਵੀ ਪਤਾ ਲੱਗਿਆ ਵੀ ਸ਼ੁਰੂ ਹੋਈ ਆ ਉਹ ਵੀ ਜ਼ਰੂਰ ਵੱਧ ਤੋਂ ਵੱਧ ਉੱਥੇ ਦਸਕਤ ਕਰਕੇ ਜਿਹੜਾ ਉਸ ਨੌਜਵਾਨ ਤੇ ਜਿੰਨੇ ਵੀ ਕੋ ਸਜ਼ਾ ਘਟਾ ਸਕਦੇ ਹੋ ਚੰਗੇ ਤੋਂ ਚੰਗੇ ਵਕੀਲ ਕਰਕੇ ਜਿਹੜੀ ਉਹਦੀ ਪੈਰਵਾਹੀ ਹੋ ਸਕੇ ਕੇਸ ਦੀ ਤਾਂ ਉਸ ਨੌਜਵਾਨ ਦੇ ਮਗਰ ਵੀ ਪਰਿਵਾਰ ਹੈ ਠੀਕ ਆ ਮੈਂ ਫੇਰ ਕਹਣਾ ਜਾਨ ਵਾਲਿਆਂ ਨਾਲ ਸਾਨੂੰ ਪੂਰੀ ਹਮਦਰਦੀ ਹੈ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਹੈ ਦੁੱਖ ਵੀ ਹੈ ਇਹ ਜਾਣਨਾ ਚਲੀਆਂ ਗਈਆਂ ਨੇ ਗਲਤੀ ਵੀ ਉਹਦੀ ਹੈਗੀ ਆ ਆਪਾਂ ਮੰਨਦੇ ਆ ਪਰ ਉਹਦੀ ਸਾਰੀ ਉਮਰ ਵਿਚਾਰੇ ਨੌਜਵਾਨ ਦੀ ਜੇਲ੍ਹ 'ਚ ਸੜ ਕੇ ਮਰੇ ਜਾਂ ਜੇਲ੍ਹ 'ਚ ਸੜੇ ਸਾਰੀ ਉਮਰ 50 50 ਸਾਲ ਦੱਸਦੇ ਆ 40 40 ਸਾਲ ਉਹ ਤੇ ਕੈਦਾਂ ਹੋ ਜਾਂਦੀਆਂ ਨੇ ਤਾਂ ਜ਼ਰੂਰ ਉਸ ਨੌਜਵਾਨ ਦੀ ਮੈਂ ਕਹੂੰਗਾ ਕਿ ਤੁਸੀਂ ਮਦਦ ਕਰੋ ਤੇ ਦੂਜਾ ਮੈਂ ਬੇਨਤੀ ਕਰਦਾ ਬਾਹਰ ਲਿਆਂ ਨੂੰ ਕਿ ਸੱਜਣੋ ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਦੁਆਬੇ 'ਚ ਗਿਆ ਸੀ 20 ਤਰੀਕ ਨੂੰ ਕੋਖੜ ਪਿੰਡ ਦੇ ਵਿੱਚ ਰੈਲੀ ਸੀਗੀ ਕਿਸਾਨਾਂ ਦੀ ਤਾਂ ਦੁਆਬੇ ਦੇ ਪਿੰਡਾਂ 'ਚ ਗਏ ਕੋਟਕਲਾਂ ਤੇ ਹੋਰ ਆਸੇਪਾਹੀ ਦੇ ਪਿੰਡਾਂ 'ਚ ਦੇਖਿਆ ਮਾਹੌਲ 80% ਦੁਆਬਾ ਖਾਲੀ ਹੋਇਆ ਪਿਆ ਵੱਡੀਆਂ-ਵੱਡੀਆਂ ਹਵੇਲੀਆਂ ਲੋਕਾਂ ਦੀਆਂ ਘਰਾਂ ਨੂੰ ਜੰਦੇ ਲੰਮਕਦੇ ਆ ਦੱਸਿਆ ਫੇ ਨੌਜਵਾਨਾਂ ਨੇ ਨੌਜਵਾਨ ਤਾਂ ਹੈ ਹੀ ਨਹੀਂ ਥੋੜੇ ਮੋਟੇ ਐ ਉਹ ਕਹਿੰਦੇ ਭਾਈ ਜਿੰਨੇ ਸੀਗੇ ਤੁਹਾਨੂੰ ਮਿਲੇ ਕਹਿੰਦੇ ਭਾਈ ਸਾਡੇ ਆਹ ਕੋਠੀ ਨੂੰ ਵਜੰਦਾ ਆਹ ਕੋਠੀ ਨੂੰ ਵਜੰਦਾ ਐ ਦੋ ਮੰਜ਼ਲੀ ਐ ਚਾਰ ਮੰਜ਼ਲੀ ਐ ਇਹ ਤਦਾਸਾਲ ਦੇ ਨਹੀਂ ਆਏ 15 ਸਾਲ ਦੇ ਨਹੀਂ ਆਏ 20 ਸਾਲ ਦੇ ਨਹੀਂ ਆਏ ਲਿਓਣ ਬਣ ਬਣ ਕੱਧਾਂ ਤੋਂ ਡਿੱਗੀ ਜਾਂਦੇ ਆ ਉਹਨਾਂ ਮਹਿਲਾਂ ਦੇ ਉਹਨਾਂ ਕੋਠੀਆਂ ਦੇ ਤੇ ਆਸੇ ਪਾਰ ਦੇ ਮੀਨਾ ਉਹ ਵੇਚਣ ਨੂੰ ਤਿਆਰ ਹੋਏ ਬੈਠੇ ਆ ਬਹੁਤੇ ਵੇਚ ਕੇ ਤੁਰ ਗਏ ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਆ ਅੱਜ ਦੀ ਗੱਲ ਮੇਰੀ ਲੜ ਬੰਦ ਲਿਓ ਤੁਹਾਡੇ ਉਹ ਯੂਤ ਫਿਰਨਾ ਉਹ ਛਤਰ ਫਰਨਾ ਤੁਹਾਡੇ ਗੱਲ ਯਾਦ ਰੱਖਿਓ ਜਿਹੜੇ ਪੱਕੇ ਤੌਰ ਤੇ ਇੱਥੋਂ ਆਪਣੀਆਂ ਜ਼ਮੀਨਾਂ ਤੇ ਆਪਣੇ ਘਰ ਵੇਚ ਕੇ ਪੱਕੇ ਤੌਰ ਤੇ ਉੱਥੇ ਜਾ ਚੁੱਕੇ ਆ ਜੇ ਉਹਨਾਂ ਦੇ ਜਵਾਕਾਂ ਨੇ ਵੀ ਅਸੀਂ ਤਾਂ ਉਧਰ ਜਾਣਾ ਹੀ ਨਹੀਂ ਵੇਚੋ ਜ਼ਮੀਨ ਵੇਚੋ ਘਰ ਤੇ ਆਪਾਂ ਸਾਰਾ ਪੈਸਾ ਇੱਥੇ ਲਿਓ ਉਹਨਾਂ ਮੁਲਕਾਂ ਦੇ ਵਿੱਚ ਜਿਹੜੀ ਨਸਲੀ ਭੇਦਭਾਵ ਦਾ ਜਿਹੜਾ ਵਿਤਕਰਾ ਵਧ ਰਿਹਾ ਹੈ ਵੈਸੇ ਸਾਰੀ ਦੁਨੀਆ ਤੇ ਵਧ ਰਿਹਾ ਹੈ ਅੱਜ ਹਰ ਕਮਿਊਨਿਟੀ ਨੂੰ ਹਰ ਨਸਲ ਨੂੰ ਆਪਣੀ ਹੋਂਦ ਬਚਾਉਣ ਦਾ ਫਿਕਰ ਹੈ ਸਾਰੇ ਲੜ ਰਹੇ ਆ ਕਿ ਜੇ ਕੋਈ ਬਾਹਰ ਲਿਆ ਕੇ ਸਾਡੇ ਇੱਥੇ ਕਾਬਜ਼ ਹੋ ਗਏ ਤਾਂ ਸਾਡਾ ਸੱਭਿਆਚਾਰ ਸਾਡੀ ਬੋਲੀ ਸਾਰਾ ਕੁਝ ਹੀ ਖਤਮ ਹੋ ਜਾਣਾ ਹੈ ਸਾਡੀ ਹੋਂਦ ਨੇ ਸਾਡੀ ਵਿਰਾਸਤ ਨੇ ਮਰ ਜਾਣਾ ਹੈ ਇਹ ਇਹ ਹਰ ਹਰ ਕਮਿਊਨਿਟੀ ਦੇ ਲੋਕਾਂ ਨੂੰ ਹਰ ਕੌਮਾਂ ਦੇ ਬੱਚੇ ਫਿਕਰ ਪਿਆ ਹੋਇਆ ਹੈ ਤਾਂ ਨੂੰ ਕਰਕੇ ਜਿਹੜੀ ਨਫ਼ਰਤ ਉਹ ਦੂਜੇ ਫਿਰਕਿਆਂ ਪ੍ਰਤੀ ਦੂਜੀਆਂ ਕੌਮਾਂ ਪ੍ਰਤੀ ਦੁਨੀਆ ਚ ਵੱਧ ਰਹੀ ਹੈ ਤੇ ਆਉਣ ਵਾਲੇ ਦਿਨਾਂ ਚ ਮੇਰੀ ਗੱਲ ਯਾਦ ਰੱਖਿਓ ਬਹੁਤ ਜ਼ਿਆਦੇ ਬਦਨੀ ਹੈ ਤੇ ਤੁਸੀਂ ਇਧਰੋਂ ਬੈਠੀ ਬੈਠਾ ਸਾਰਾ ਕੁਝ ਕਿ ਉਧਰ ਥੋੜਾ ਯੂਥ ਫੇਰਨਾ ਛਤਰਫਿਰਨੇ ਆ ਤੇ ਆ ਆ ਦਾ ਹਿਸਾਬ ਲਾ ਲਿਓ ਥੋੜੇ ਛਤਰਫਿਰਨਾ ਸ਼ੁਰੂ ਹੋ ਗਿਆ ਆਸਟ੍ਰੇਲੀਆ ਦੇ ਵਿੱਚ ਮੈਂ ਖਬਰ ਪੜ੍ਹ ਰਿਹਾ ਸੀ ਆਸਟ੍ਰੇਲੀਆ ਦੇ ਵਿੱਚ ਉੱਥੋਂ ਦੇ ਮੂਲ ਨਿਵਾਸੀਆਂ ਨੇ ਐਸ ਵਾਰ ਜਿਹੜੇ ਸਿੱਖ ਹਰ ਵਾਰੀ ਉਥੇ ਨਗਰ ਕੀਰਤਨ ਕੱਢਦੇ ਆ ਉਹਨਾਂ ਨੇ ਰੋਗ ਤੱਕ ਕੱਢਣ ਨਹੀਂ ਦਿੱਤਾ ਵੀ ਅਸੀਂ ਨਹੀਂ ਕੱਢਾਂ ਕਹਿੰਦੇ ਨੇ ਬਹਾਨੇ ਜੋ ਵੀ ਬਣਾਏ ਵੀ ਸੜਕਾਂ ਰੋਕ ਲੈਂਦੇ ਆ ਇਕੱਠ ਕਰ ਲੈਂਦੇ ਆ ਇਹ ਲੋਕਾਂ ਨੂੰ ਤੰਗ ਕਰਦੇ ਆ ਵਗੈਰਾ ਵਗੈਰਾ ਜੋ ਬਹਾਨੇ ਬਣਾਏ ਪਰ ਅਸਲ ਦੇ ਵਿੱਚ ਉਹਨਾਂ ਨੂੰ ਇਹ ਨਫਰਤ ਆ ਤੁਹਾਡੇ ਨਾਲ ਵੀ ਤੁਸੀਂ ਉਹਨਾਂ ਦੇ ਕਾਰੋਬਾਰ ਤੇ ਉਹਨਾਂ ਦੀ ਧਰਤੀ ਤੇ ਜਾ ਕੇ ਕਬਜ਼ਾ ਕਰ ਲਿਆ ਤੇ ਤੁਸੀਂ ਉਹਨਾਂ ਦੇ ਸੱਭਿਆਚਾਰ ਨੂੰ ਖਰਾਬ ਕਰ ਰਹੇ ਹੁੰਦਾ ਹੀ ਹੈ ਜਿਹਾ ਅੱਜ ਅੱਜੇ ਪੰਜਾਬ ਦੇ ਵਿੱਚ ਪ੍ਰਵਾਸੀ ਆ ਕੇ ਪੰਜਾਬ ਦੇ ਸੱਭਿਆਚਾਰ ਨੂੰ ਪੰਜਾਬ ਦੀ ਭੂਲੀ ਨੂੰ ਨੁਕਸਾਨ ਪਹੁੰਚਾ ਰਹੇ ਸਾਨੂੰ ਵੀ ਦਰਦ ਹੁੰਦਾ ਅਸੀਂ ਵੀ ਕਹਿੰਦੇ ਆ ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਇਹਤੇ ਕਾਨੂੰਨ ਬਣਨੇ ਚਾਹੀਦੇ ਆ ਬੋਟਾਂ ਬਣਾਉਣ ਲਈ ਨੌਕਰੀਆਂ ਲੈਣ ਲਈ ਜ਼ਮੀਨ ਲੈਣ ਲਈ ਤੇ ਉਹਨਾਂ ਨੂੰ ਵੀ ਇਹੀ ਤਸਰੀਬਾ ਸਾਡੇ ਤੋਂ ਹੁਣ ਜਿਹੜੇ ਕਹਦੇ ਆ ਅਸੀਂ ਉਥੇ ਆਪਣਾ ਬੋਲੀ ਬਚਾਈ ਹੋਈ ਐ ਅਸੀਂ ਉਥੇ ਗੁਰੂ ਘਰ ਬਣਾ ਲੇ ਸਾਡੇ ਜਿਵਾ ਗੁਰੂ ਘਰਾਂ ਨਾਲ ਜੁੜੇ ਹੋਏ ਆ ਜਿੱاں ਸਾਡੇ ਉਥੇ ਦਸਤਾਰਾਂ ਮੰਦੇ ਨੇ ਬੱਚੇ ਕੇਸ ਰੱਖੇ ਹੋਏ ਨੇ ਜਦੋਂ ਅਗਲਿਆਂ ਨੇ ਤੁਹਾਨੂੰ ਇਸ ਤਰ੍ਹਾਂ ਟਾਰਗੇਟ ਕਰਨਾ ਸ਼ੁਰੂ ਕਰਤਾ ਸ੍ਰੀ ਨਗਰ ਕੀਰਤਨ ਨਹੀਂ ਉਥੇ ਕੱਢਣ ਦਿੱਤੇ ਜਾ ਰਹੇ ਹਾਲੀਵੁੱਡ ਤੁਹਾਡੇ ਗੁਰਦੁਆਰਿਆਂ ਨੂੰ ਉਹਨੇ ਰੋਕਣਾ ਐ ਇਹ ਨਸਲੀ ਭੇਦਭਾਵ ਇਹ ਵਿਤਕਰੇ ਇਹ ਸਿਕਟਨਾਮਾ ਵਧਨੀਆਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਇਹ ਗੱਲਾਂ ਆ ਰਹੀਆਂ ਵੀ ਸਿੱਖਾਂ ਦੇ ਉੱਤੇ ਉਥੇ ਨਸਲੀ ਹਮਲੇ ਹੋ ਰਹੇ ਨੇ ਇੰਗਲੈਂਡ ਦੇ ਵਿੱਚੋਂ ਵੀ ਖਬਰ ਆਈ ਅਮਰੀਕਾ ਦੇ ਵਿੱਚੋਂ ਵੀ ਖਬਰਾਂ ਆ ਰਹੀਆਂ ਨੇ ਤਾਂ ਇਹ ਵਧਨੀਆਂ ਨੇ ਕੰਮ ਨੇ ਤੇ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆਂ ਵੀ ਇੱਧਰ ਆਪਣੀਆਂ ਜ਼ਮੀਨਾਂ ਨਾ ਵੇਚੋ ਇੱਧਰ ਆਪਣੇ ਪਰਿਵਾਰਾਂ ਨੂੰ ਵੀ ਜੋੜੋ ਆਪਣੇ ਬੱਚਿਆਂ ਨੂੰ ਵੀ ਜੋੜੋ ਤੁਹਾਡੇ ਨਾਲ ਬਹੁਤ ਭੈੜੀ ਤੋਬੇ ਦੇ ਕੁੱਤੇ ਨੂੰ ਭੈੜੀ ਹੋਣੀ ਆ ਨਾ ਉਧਰ ਦੇ ਨਾ ਇੱਧਰ ਦੇ ਤਾਂ ਆ ਜਿਹੜੇ ਹਾਲਾਤ ਹੋਣ ਅਗਲੇ ਜਿਹੜੇ ਤੁਹਾਨੂੰ ਬਹਾਨਾ ਬਣਾ ਕੇ ਉਹਨਾਂ ਨੇ ਕਾਨੂੰਨ ਤੁਹਾਡੇ ਲਈ ਡਰਾਈਵਰਾਂ ਲਈ ਸਖਤ ਕਰਦਨੇ ਅਮਰੀਕਾ ਦੇ ਵਿੱਚ ਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਇਹੀ ਆ ਕਿ ਇੱਕ ਤਾਂ ਆਪਾਂ ਉਸ ਨੌਜਵਾਨ ਦੀ ਜਿੰਨੀ ਤੁਸੀਂ ਮਦਦ ਕਰ ਸਕੋ ਵੱਧ ਤੋਂ ਵੱਧ ਕਰੋ ਤੇ ਦੂਜਾ ਜਿਹੜਾ ਭਾਈ ਮੈਂ ਗੱਲਾਂ ਕਰ ਰਿਹਾ ਵਾਰ-ਵਾਰ ਕਿ ਆਪਣੇ ਜਵਾਕਾਂ ਨੂੰ ਹਰ ਸਾਲ ਹਰ ਸਾਲ ਮੈਂ ਕਹਿੰਦਾ ਇੱਥੇ ਪੜਨ ਲਾਓ ਇਹ ਸਿੱ ਕੋਈ ਮਹੌਲ ਮੋਰ ਨਹੀਂ ਹੈ ਮੈਂ ਖਰਾਬ ਐਵੇਂ ਜਿਹੜੇ ਨੂੰ ਫੋਨ ਕਰੀਦਾ ਉਥੇ ਆਏ ਆ ਜੀ ਉਥੇ ਨਸ਼ਾ ਜੀ ਉਥੇ ਫਲਾਨਾ ਆਈ ਢਮਕਾਨਾ ਆਈ ਨਸ਼ਾ ਛੋਡੇ ਕੋਲ ਹਜ਼ਾਰ ਗੁਣਾ ਜ਼ਿਆਦਾ ਇੱਥੋਂ ਜਵਾਕਾਂ ਨੂੰ ਛੋਡੇ ਨੂੰ ਤੁਹਾਨੂੰ ਪਤਾ ਹੈ ਮੈਂ ਕੀ ਬਾਰ ਬਾਰੀ ਬੋਲਾਂ ਵੀ ਕਿਹੜੀ ਐਜੂਕੇਸ਼ਨ ਤੇ ਕਿਹੜੀ ਸਿੱਖਿਆ ਦੇ ਰਹੇ ਆ ਜੈਂਡਰ ਚੇਂਜ ਦੀ ਸਮਲਿੰਗੀ ਦੀ ਗੇ ਬਣਨ ਦੀ ਉੱਤੇ ਬਿੱਲੇ ਬਣਨ ਦੀ ਜਿਹੜੀ ਸਿੱਖਿਆ ਸਾਨੂੰ ਦੇ ਰਹੇ ਆ ਇਹ ਵੀ ਲੋਕਾਂ ਨੇ ਪੰਜਾਬ ਦੇ ਆ ਨੇ ਪੰਜਾਬੀਆਂ ਨੇ ਇਕੱਠੇ ਹੋ ਕੇ ਸਕੂਲ ਬਾਰੇ ਧਰਨਾ ਲਾਇਆ ਸੀ ਕਿ ਸਾਡੇ ਜਵਾਕਾਂ ਨੂੰ ਕਿਹੜੀ ਐਜੂਕੇਸ਼ਨ ਦੇ ਰਹੇ ਛੋਡੇ ਪੱਲੇ ਨਾਲ ਨਸਲਾਂ ਨਾ ਜਵਾਕ ਨਾ ਬੋਲੀ ਨਾ ਪਛਾਣ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਕੱਲੇ ਡਾਲਰਾਂ ਨੂੰ ਫਿਰ ਚੱਟੀ ਜਾਏ ਮੈਂ ਨਹੀਂ ਕਹਦਾ ਕਮਾਈਆਂ ਨਾ ਕਰੋ ਕਰੋ ਜੀ ਸਦਕੇ ਕਰੋ ਬਾਹਰਲੇ ਮੱਖਾਂ ਦੇ ਵਿੱਚ ਪਰ ਇੱਥੇ ਮੁੜ ਕੇ ਉਹ ਆਪਣੇ ਜਵਾਕਾਂ ਨੂੰ ਜੋੜੋ ਮਿੱਟੀ ਨਾਲ ਆਪਣੀ ਧਰਤੀ ਨਾਲ ਆਪਣੀ ਬੋਲੀ ਨਾਲ ਆਪਣੇ ਪਿੰਡਾਂ ਨਾਲ ਆਪਣੇ ਖੇਤਾਂ ਨਾਲ ਆਪਣੀ ਖੇਤੀ ਨਾਲ ਇੱਥੇ ਲਿਆ ਕੇ ਪੜ੍ਹਨੇ ਪਾਓ ਜੇ ਨਹੀਂ ਪੜਾ ਸਕਦੇ ਤਾਂ ਉਹਨਾਂ ਦਾ ਸਾਲ ਦੇ ਵਿੱਚ ਘੱਟੋ ਘੱਟ 2-2.5 ਮਹੀਨੇ ਇੱਥੇ ਲਵਾ ਕੇ ਜਾਓ 10 10 ਸਾਲ ਗਿੜਾ ਨਹੀਂ ਮਾਰਦੇ 20 20 ਸਾਲ ਗਿੜਾ ਨਹੀਂ ਮਾਰਦੇ ਉਧਰ ਜੰਮੇ ਜਵਾਬ ਵੱਡੇ ਹੋਏ ਉਹਨਾਂ ਜਾਣਦੇ ਨਹੀਂ ਪੰਜਾਬ ਕੀ ਹੈ ਉਹਨਾਂ ਪਤਾ ਨਹੀਂ ਪਤਾ ਉਹਨਾਂ ਪੰਜਾਬ ਕੀ ਹੈ ਲੱਗੇ ਪਿਆ ਕਮਲਿਆਂ ਨੂੰ ਡਾਲਰਾਂ ਦੇ ਪਿੱਛੇ ਕਮਾਉਣ ਦਿਨ ਰਾਤ ਉਥੇ ਮੱਥੇ ਮਾਰੀ ਜਾਂਦੇ ਹੋ ਲੈ ਕੇ ਟਰੱਕ ਇਧਰੋਂ ਭੱਜ ਗਏ ਲੈ ਕੇ ਟਰੱਕ ਉਧਰੋਂ ਭੱਜ ਗਏ ਠਹਿਰ ਜੋ ਮੜਾ ਜਾ ਸਬਰ ਕਰ ਲੋ ਸਬਰ ਕਰਕੇ ਨਸਲਾਂ ਨੇ ਕੁਝ ਕਰ ਲਗੇ ਨਸਲਾਂ ਮੈਂ ਹਮੇਸ਼ਾ ਕਹਿੰਦਾ ਹੁਣਾ ਜੇ 1 ਸਾਲ ਦੀ ਯੋਜਨਾ ਨਾ ਤਾਂ ਫਸਲਾਂ ਬੀਜ ਦਿਓ ਵੱਢ ਲਓਗੇ 10 ਸਾਲ ਦੀ 20 ਸਾਲ ਦੀ ਯੋਜਨਾ ਰੱਖ ਲਾਓ ਛਾਂ ਦੇਣਗੇ ਫਲ ਦੇਣਗੇ ਜੇ 500 ਸਾਲ 1000 ਸਾਲ ਦੀ ਜੋ ਜਿਹੜਾ ਪਰ ਨਸਲਾਂ ਪੈਦਾ ਕਰੋ ਨਸਲਾਂ ਸਾਡੀਆਂ ਨਸਲਾਂ ਬਰਬਾਦ ਹੋ ਰਹੀਆਂ ਪੰਜਾਬੀਓ ਨਸਲਾਂ ਇਹਦਰ ਨਸਲਾਂ ਸੰਬੰਧੀ ਗੱਲ ਮੈਂ ਕਰਦਾ ਸੰਭਲੋ ਆਖੇ ਸਾਮ ਆ ਜਾਂਦਾ ਪੰਜਾਬ ਤੇ ਨੀਹ ਰੇਤੇ ਬੰ ਕਰਦਾ ਜਾਂਦਾ ਮੁੱਠੀ ਤੇ ਵਿਰੇਤਾ ਕਰਦਾ ਹੁੰਦਾ ਐ ਕਰਦਾ ਜਾਂਦਾ ਪੰਜਾਬ ਸੋ ਗੱਲਾਂ ਦੇ ਗੌਰ ਕਰ ਲਓ ਮੇਰੇ ਵੀਰ ਤੇ ਇਹਨੂੰ ਸਾਂਝਾ ਕਰ ਦਿਓ ਭਰਾ ਬਣ ਕੇ ਬਤੋ ਆ ਤਾਂ ਕਿ ਲੋਕਾਂ ਤੱਕ ਜਾਵੇ ਗੱਲ ਬਾਹਰ ਲੈ ਅਮਰੀਕਾ ਦਾ ਕਿ ਵੀ ਜਾਵੇ ਅਮਰੀਕਾ ਦੇ ਲੋਕਾਂ ਦਾ ਜਿਹੜੇ ਪੰਜਾਬੀ ਬੈਠੇ ਆ ਉਹਨਾਂ ਲੋਕਾਂ ਦੇ ਵਿੱਚ ਵੀ ਤੁਸੀਂ ਆਪ ਮੇਰੀ ਸ਼ਬੀ ਖਰਾਬ ਹੋ ਰਹੀ ਹੈ ਲਗਾਤਾਰ ਉਹਨਾਂ ਨੂੰ ਵੀ ਦੱਸੋ ਕਿ ਭਾਈ ਇਹ ਇਸ ਤਰ੍ਹਾਂ ਗਲਾ ਨਹੀਂ ਹੁੰਦੀ ਉਹਨਾਂ ਦੇ ਵਿੱਚ ਤੁਸੀਂ ਲਕਚਰ ਕੋਈ ਪ੍ਰਚਾਰ ਕਰੋ ਤੇ ਕੋਈ ਫਕੀਰਪੂਰ ਕਰਕੇ ਕੋਈ ਦਸਤਖਤ ਮਹਮਤ ਚਲਾਈਏ ਜਿਹੜੀ ਤੁਸੀਂ ਉਹਨੂੰ ਵੱਧ ਤੋਂ ਵੱਧ ਸਹਿਯੋਗ ਕਰਕੇ ਜੋ ਵੀ ਸੰਭਵ ਹੋ ਸਕਦਾ ਤੁਸੀਂ ਉਸ ਤੇ ਵੱਧ ਤੋਂ ਵੱਧ ਜਿਹੜਾ ਉਹ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਤੇ ਮੇਰੀਆਂ ਗੱਲਾਂ ਤੇ ਅਮਰ ਅਮਲ ਕਰ ਲਿਓ ਆਉਣ ਵਾਲੇ ਦਿਨਾਂ ਤੁਹਾਨੂੰ ਦੱਸਦੇ ਹਾਂ ਕਿਸਾਨ ਜਥੇਬੰਦੀਆਂ ਨਾਲ ਪਰ ਚਲੋ ਬਦਲਾ ਕਰਕੇ ਕਿ ਉਹ ਕੀ ਸਿੰਘਾਸਨ ਵਿਢਣ ਜਾ ਰਹੇ ਆ ਟਰਾਲੀ ਚੋਰਾਂ ਦੇ ਖਿਲਾਫ ਸਮਾਨ ਚੋਰਾਂ ਦੇ ਖਿਲਾਫ ਮੁਕਦਮੇ ਦਾ ਲਿਖਾਉਣ ਲਈ ਉਹਦੇ ਲਈ ਵੀ ਆਪਣੇ ਕੰਮ ਕਸੇ ਕਸ ਕੇ ਰੱਖਿਓ ਤਿਆਰ ਰਹੋ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ